ਢਾਂਚਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ।
ਹਾਏ, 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 ਹਾਏ। ਮੋਦੀ ਟਰੰਪ ਹਾਏ ਹਾਏ! ਹਾਏ, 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 ਹਾਏ। ਕਰੋ ਸਿਆਪਾ ਹਾਏ ਹਾਏ! ਹਾਏ, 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 ਹਾਏ। ਕਰੋ ਸਿਆਪਾ ਹਾਏ ਹਾਏ! ਹਾਏ, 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 ਹਾਏ। ਮੋਦੀ ਟਰੰਪ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਮਾਏਦਾਰੀ ਢਾਂਚਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਮਾਏਦਾਰੀ ਢਾਂਚਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਫ੍ਰੀ ਟ੍ਰੇਡ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਜ਼ਿਲ੍ਹਾ ਆਗੂ ਜਲਾਲਾਬਾਦ ਦੇ ਐਸਡੀਐਮ ਦੇ ਦਫ਼ਤਰ ਅੱਗੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਅੱਜ ਅਸੀਂ ਟਰੰਪ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਹੈ। ਔਰ ਅਸੀਂ ਇਹ ਗੱਲ ਦੱਸਣੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜੇ ਸਾਡੇ ਲੋਕ ਨੇ, ਆਜ਼ਾਦ ਲੋਕ ਸੀਗੇ, ਉਹਨਾਂ ਨੂੰ ਗੁਲਾਮੀ ਵਿੱਚ ਕਿਉਂ ਲਿਆ ਜਾ ਰਿਹਾ ਹੈ? ਕਿਉਂਕਿ ਗੁਲਾਮੀ ਵਿੱਚ ਲਗਾਤਾਰ ਜ਼ੋਰ ਲੱਗਾ ਹੋਇਆ ਟਰੰਪ ਵਰਗੀਆਂ ਵਿਸ਼ਵ ਭਰ ਸੰਸਥਾ ਦਾ ਕਿ ਗੁਲਾਮੀ ਵਿੱਚ ਲਿਆ ਕੇ ਇਹਨਾਂ ਲੋਕਾਂ ਨੂੰ ਜਿੰਨਾ ਕੁਝ ਅਸੀਂ ਮੁਹੱਈਆ ਕਰਾਂਗੇ ਉਹੀ ਖਾਣ, ਉਦੋਂ ਵੱਧ ਨਾ ਖਾਣ। ਸਾਡੇ ਦੇਸ਼ ਦੀ ਖੇਤੀ, ਸਾਡਾ ਪਾਣੀ, ਸਾਡੀਆਂ ਦੁਕਾਨਾਂ, ਸਾਡਾ ਜਿਹੜਾ ਮਜ਼ਦੂਰੀ ਏ, ਉਹ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਏ, ਖਤਮ ਕਰਨ ਤੇ ਲੱਗੇ ਹੋਏ ਨੇ। ਇਹ ਇੱਥੇ ਉਸਾਰੀ ਜਿਹੜੀ ਕਰਨੀ ਚਾਹੁੰਦੇ ਨੇ ਵੱਡੇ ਵੱਡੇ ਮਾਲ ਦੀ ਤੇ ਵੱਡੇ ਵੱਡੀ ਇੰਡਸਟਰੀਆਂ ਦੀ ਲਾ ਕੇ, ਤੇ ਸਾਡੀ ਜਿਹੜੀ ਹਿੰਦੁਸਤਾਨ ਦੀ ਕੋਈ ਵੀ ਇੰਡਸਟਰੀ ਏ, ਕੋਈ ਵੀ ਕਾਰਖਾਨਾ, ਉਹਨੂੰ ਬੰਦ ਕਰਕੇ ਇਹ ਆਪਦੀਆਂ ਜਿਹੜੀਆਂ ਅੰਗਰੇਜ਼ ਦੀਆਂ ਜਿਹੜੀਆਂ ਅੱਗੇ ਨਾਅਰਾ ਮਾਰਿਆ ਸੀ ਆਪਾਂ ਵੀ ਇਹਨਾਂ ਅੰਗਰੇਜ਼ਾਂ ਨੂੰ ਇੱਥੋਂ ਕੱਢੀਏ, ਉਹ ਅੰਗਰੇਜ਼ ਦੁਬਾਰਾ ਸਾਡੇ ਹਿੰਦੁਸਤਾਨ ਦੇ ਵਿੱਚ ਜ਼ੋਰਾਂ ਨਾਲ ਆਉਣ ਨੂੰ ਤਿਆਰ ਨੇ। ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਅਸੀਂ ਹਿੰਦੁਸਤਾਨ ਦੇ ਵਿੱਚ ਕੀ, ਪੰਜਾਬ ਵਿੱਚ ਖਾਸ ਕਰਕੇ ਇਹਦਾ ਜਿਹੜਾ ਵਿਰੋਧ ਕਰਦੇ ਹਾਂ। ਅਸੀਂ ਇੱਥੇ ਇਹਨਾਂ ਦਾ ਕੋਈ ਵੀ ਪ੍ਰੋਡਕਟ ਜਿਹੜਾ ਉਹ ਜਾਂ ਇਹਨਾਂ ਦਾ ਪ੍ਰੋਜੈਕਟ ਨਹੀਂ ਚੱਲਣ ਦਿਆਂਗੇ। ਅਸੀਂ ਡਟ ਕੇ ਵਿਰੋਧ ਕਰਾਂਗੇ। ਲੱਗਣ ਤੋਂ ਪਹਿਲਾਂ ਅਸੀਂ ਇਸ ਗੱਲ ਦੀ ਚੁਣੌਤੀ ਫੜਾਈਏ ਕਿ ਜਿਹੜੇ ਹਿੰਦੁਸਤਾਨ ਦੀ ਸਰਕਾਰ ਏ, ਉਹ ਇਸ ਗੱਲ ਦਾ ਪੂਰਾ ਸੋਚ ਲਵੇ ਕਿ ਇਹ ਜਿਹੜੇ ਫੈਸਲੇ ਨੇ ਲਾਗੂ ਕਰਨ ਤੋਂ ਪਹਿਲਾਂ ਆ ਲੋਕਾਂ ਦੀ ਹਮਾਇਤ ਵਿੱਚ ਰੱਖਣਾ ਜ਼ਰੂਰੀ ਹੈ।
ਹਾਂਜੀ, ਅੱਜ ਪੂਰੇ ਪੰਜਾਬ ਭਰ ਵਿੱਚ ਵੱਖ-ਵੱਖ ਡੀਸੀ ਹੈੱਡਕੁਆਰਟਰਾਂ ਅੱਗੇ ਜੋ ਪੁਤਲਾ ਫੂਕ ਮੁਜ਼ਾਹਰੇ ਕੀਤੇ ਜਾ ਰਹੇ, ਕਿਸ ਵਿਸ਼ੇ ਨੂੰ ਲੈ ਕੇ ਕੀਤੇ ਜਾ ਰਹੇ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਫ੍ਰੀ ਟ੍ਰੇਡ ਦੇ ਮਾਮਲੇ ਤੇ ਨਰਿੰਦਰ ਮੋਦੀ ਤੇ ਟਰੰਪ ਦੇ ਜਿਹੜੇ ਇੱਥੇ ਪੁਤਲੇ ਫੂਕੇ ਗਏ ਆ, ਉਹਦੇ ਸਬੰਧ ਵਿੱਚ ਅਸੀਂ ਇਕੱਠੇ ਹੋਏ ਆ।
ਅਸੀਂ ਇਹ ਸਮਝਦੇ ਹਾਂ ਵੀ ਸਾਡੇ ਦੇਸ਼ ਦੇ ਵਿੱਚ ਜੋ ਸਾਮਰਾਜੀ ਨੀਤੀਆਂ ਦੇ ਤਹਿਤ ਸਾਡੇ ਦੇਸ਼ ਦਾ ਜਲ, ਜੰਗਲ, ਜ਼ਮੀਨ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਜਿਹੜਾ ਸਾਮਰਾਜੀਆਂ ਨੂੰ ਲੁਟਾਇਆ ਜਾ ਰਿਹਾ, ਉਸੇ ਦੇ ਤਹਿਤ ਹੀ ਜਿਹੜਾ ਅਮਰੀਕੀ ਰਾਸ਼ਟਰਪਤੀ ਸਾਡੇ ਭਾਰਤ ਦੇ ਜਿਹੜੇ ਨਰਿੰਦਰ ਮੋਦੀ ਤੇ ਲਗਾਤਾਰ ਇਹ ਤੇ ਦਬਾਅ ਪਾ ਰਿਹਾ ਹੈਗਾ। ਉਹ ਕਹਿ ਰਿਹਾ ਵੀ ਸਾਨੂੰ ਜਿਹੜਾ ਖੇਤੀ ਖੇਤਰ ਭਾਰਤ ਦਾ ਜਿਹੜਾ ਛੱਡ ਦਿੱਤਾ ਜਾਵੇ, ਜਿਹੜਾ ਡੇਅਰੀ ਦਾ ਖੇਤਰ ਹੈਗਾ ਉਹ ਸਾਡੇ ਹਵਾਲੇ ਕੀਤਾ ਜਾਵੇ। ਅਸੀਂ ਇਹ ਸਮਝਦੇ ਹੈਗੇ ਆ ਵੀ ਜਿਹੜੇ ਪਹਿਲਾਂ WTO ਦੇ ਕੀਤੇ ਹੋਏ ਸਮਝੌਤਿਆਂ ਦੇ ਤਹਿਤ ਹੀ ਭਾਰਤ ਜਿਹੜਾ 77,000 ਕਰੋੜ ਰੁਪਏ ਦੀਆਂ ਦਾਲਾਂ ਲੈ ਰਿਹਾ ਹੈਗਾ ਤੇ ਐਡੀਬਲ ਆਇਲ ਵੱਡੀ ਮਾਤਰਾ ਦੇ ਵਿੱਚ ਬਾਹਰੋਂ ਮੰਗਵਾ ਰਿਹਾ ਹੈਗਾ। ਹੁਣ ਪਿਛਲੇ ਦਿਨ ਹੀ ਖਬਰਾਂ ਤਾਂ ਇੱਥੋਂ ਤੱਕ ਆਈਆਂ ਵੀ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਥੋਂ ਦੀਆਂ ਖੰਡ ਮਿੱਲਾਂ ਬੰਦ ਕਰਕੇ ਬ੍ਰਾਜ਼ੀਲ ਦੇ ਕੋਲੋਂ ਖੰਡ ਮੰਗਵਾਈ ਜਾ ਰਹੀ ਹੈਗੀ ਆ। ਇਹ ਸਾਰਾ ਸਾਮਰਾਜੀ ਨੀਤੀਆਂ ਦੇ ਤਹਿਤ ਹੈਗਾ ਤੇ ਅਸੀਂ ਇਹ ਸਮਝਦੇ ਹਾਂ ਵੀ ਜੇਕਰ ਇੱਥੋਂ ਦੀ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈਗੀ ਆ, ਇਹ ਸਮਝੌਤਾ ਕਰਦੀ ਹੈਗੀ ਆ, ਤਾਂ ਸਾਡੇ ਜਿਹੜੇ ਕਿਸਾਨੀ ਦੇ ਬਹੁਤ ਵੱਡੇ ਪੱਧਰ ਤੇ ਉਜਾੜਾ ਹੋਣਾ ਹੈਗਾ। ਇੱਥੋਂ ਦਾ ਜਿਹੜਾ ਨੀਤੀ ਆਯੋਗ ਇਹ ਗੱਲ ਕਹਿੰਦਾ ਹੈਗਾ ਵੀ ਭਾਰਤ ਦੇ ਵਿੱਚ 75 ਜਾਂ 75 ਕਰੋੜ ਤੋਂ ਵੱਧ ਲੋਕ ਜਿਹੜੇ ਖੇਤੀ ਖੇਤਰ ਦੇ ਵਿੱਚ ਲੱਗੇ ਆ, ਉਹਦੇ ਵਿੱਚੋਂ 60 ਕਰੋੜ ਲੋਕ ਫਾਲਤੂ, ਉਹਨਾਂ ਨੂੰ ਬਾਹਰ ਕਰ ਦੇਣਾ ਚਾਹੀਦਾ। ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਕਾਰਪੋਰੇਟ ਏਜੰਡੇ ਦੇ ਤਹਿਤ ਇਹ ਸਾਰੀਆਂ ਗੇਂਦਾਂ ਗੁੰਦੀਆਂ ਜਾ ਰਹੀਆਂ ਹੈਗੀਆਂ, ਉਹਦੇ ਰੋਸ ਵਜੋਂ, ਉਹਦੇ ਵਿਰੋਧ ਦੇ ਵਿੱਚ ਅਸੀਂ ਇੱਥੋਂ ਦੇ ਜਿਹੜੇ ਸੰਘਰਸ਼ੀਲ ਲੋਕਾਂ ਵੱਲੋਂ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੇਤਾਵਨੀ ਦਿੱਤੀ ਹੈਗੀ ਆ, ਜੇਕਰ ਇੱਥੋਂ ਦੀ ਹਕੂਮਤਾਂ ਕੋਈ ਉਹਨਾਂ ਨਾਲ ਸਮਝੌਤੇ ਕਰਨਗੀਆਂ ਤਾਂ ਭਵਿੱਖ ਦੇ ਵਿੱਚ ਸਾਡੇ ਜਿਹੜੇ ਇੱਥੋਂ ਦੇ ਅੰਦੋਲਨ ਬਹੁਤ ਤਿੱਖੇ ਹੋਣਗੇ।
ਜੀ ਪ੍ਰਧਾਨ ਜੀ, ਜੋ ਅੱਜ ਪੁਤਲਾ ਫੂਕਿਆ ਗਿਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਇਹ ਜੀ ਅੱਜ ਅਸੀਂ ਮੋਦੀ ਤੇ ਟਰੰਪ ਦਾ ਪੁਤਲਾ ਫੂਕਿਆ ਕਿ ਜਿਹੜੇ ਫ੍ਰੀ ਟ੍ਰੇਡ ਤੇ ਜਿਹੜਾ ਦਬਾਅ ਪਾ ਰਿਹਾ ਅਮਰੀਕਾ ਸਾਡੇ ਹਿੰਦੁਸਤਾਨ ਤੇ, ਤੇ ਮੋਦੀ ਉਹਨੂੰ ਬਿਲਕੁਲ ਖੁੱਲ੍ਹਾ ਸੱਦਾ ਦੇ ਰਿਹਾ ਹੈ। ਇਸ ਵਾਸਤੇ ਕਿ ਜਿਹੜਾ ਸਾਡੇ ਕੋਲ ਸਾਰਾ, ਮੰਨ ਲਓ ਹਿੰਦੁਸਤਾਨ ਦੇ ਵਿੱਚ ਕੋਈ ਚੀਜ਼ ਅਜਿਹੀ ਨਹੀਂ ਜਿਹੜੀ ਨਹੀਂ ਹੈਗੀ। ਅਸੀਂ ਉਹਦਾ ਬਗੈਰ ਫ੍ਰੀ ਸਾਰਾ ਕੁਝ ਲੈ ਕੇ ਜਾਂ ਉਹਨੂੰ ਸਾਰਾ ਇੱਥੇ ਆਦਾ ਮੰਨ ਲਓ ਸਾਰਾ ਕੁਝ ਫਿੱਟ ਕਰਨ ਤੇ, ਉਹਦੀਆਂ ਇੱਥੇ ਫੈਕਟਰੀਆਂ ਲਾਉਣ ਤੇ ਜਾਂ ਉਹਦਾ ਕਾਰੋਬਾਰ ਕਰਨ ਤੇ ਕਿਉਂ ਕਰਨ ਦਈਏ? ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਹਰੇਕ ਚੀਜ਼ ਹੈਗੀ, ਹਰੇਕ ਵਿਗਿਆਨੀ ਹੈਗਾ। ਸਾਡੇ ਇੱਥੋਂ ਦਾ ਜਿਹੜਾ ਵਸਨੀਕ ਹੈ, ਉਹ ਇੱਥੇ ਕੰਮ ਕਰਕੇ ਆਪ ਸਾਡੇ ਪੰਜਾਬ ਨੂੰ, ਸਾਡੇ ਹਿੰਦੁਸਤਾਨ ਨੂੰ ਵਧੀਆ ਬਣਾ ਸਕਦਾ। ਇਸ ਵਾਸਤੇ ਸੰਯੁਕਤ ਕਿਸਾਨ ਮੋਰਚੇ ਨੇ ਇਸ ਗੱਲ ਦਾ ਬਾਈਕਾਟ ਕੀਤਾ ਹੈ, ਵਿਰੋਧ ਕੀਤਾ ਹੈ। ਜੇ ਮੋਦੀ ਨਾ ਜਾਗਿਆ ਤਾਂ ਫਿਰ ਜਿਵੇਂ ਪਿੱਛੇ ਸਮੇਂ ਦੇ ਵਿੱਚ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ, ਜਿਵੇਂ ਭਗਵੰਤ ਮਾਨ ਨੇ ਜਿਹੜਾ ਲੈਂਡ ਪਾਲਿਸੀ ਲੈ ਕੇ ਆਇਆ ਸੀ, ਉਹ ਵੀ ਸੰਯੁਕਤ ਕਿਸਾਨ ਮੋਰਚੇ ਦੇ ਦਬਾਅ ਦੇ ਥੱਲੇ ਉਹਨੇ ਵਾਪਸ ਲਈ ਏ। ਇਹ ਸਾਰਾ ਉਹਨਾਂ ਨੂੰ, ਲੋਕਾਂ ਨੂੰ ਸੁਚੇਤ ਕਰਨ ਦਾ ਸੀ ਤੇ ਸਰਕਾਰਾਂ ਨੂੰ ਦੱਸਣ ਦਾ ਸੀ ਵੀ ਅਸੀਂ ਬਿਲਕੁਲ ਇਹ ਲਾਗੂ ਨਹੀਂ ਹੋਣ ਦਿਆਂਗੇ।
ਇੱਧਰ ਆਪਾਂ ਸਰਕਾਰ ਨੂੰ ਦੱਸਣ ਆਏ ਆ, ਐਸਡੀਐਮ ਦੇ ਬੂਹੇ ਅੱਗੇ ਬੈਠ ਕੇ ਆਪਾਂ ਜਿਹੜਾ ਪੁਤਲਾ ਫੂਕਣਾ ਹੈ। ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਪਹਿਲਾਂ ਜਿਹੜੀ ਨਾਅਰਿਆਂ ਦੀ ਗੂੰਜ ਨਾਲ ਜਿਹੜੀ ਸਟੇਜ ਦੀ ਕਾਰਵਾਈ ਸ਼ੁਰੂ ਕਰੀਏ। ਸੰਯੁਕਤ ਮੋਰਚੇ ਦਾ ਏਕਾ ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਟਰੰਪ ਸਰਕਾਰ ਮੁਰਦਾਬਾਦ!
ਸੋ ਭਰਾਵੋ, ਦੱਸੀਆਂ ਕਿ ਜਿਹੜੀ ਐਮਾਜ਼ੋਨ ਕੰਪਨੀ ਬਾਰੇ ਤੁਹਾਨੂੰ ਪਤਾ ਹੈ, ਵੱਡੇ ਤੌਰ ਤੇ ਜਿਹੜਾ ਨੁਕਸਾਨ ਕਰਦੀ ਪਈ ਏ। ਡੀ ਮਾਰਟ ਦਾ ਕੰਪਨੀ, ਐਮਾਜ਼ੋਨ ਵਰਗੀਆਂ ਹੋਰ ਵੀ ਅਨੇਕਾਂ, ਜਿਨ੍ਹਾਂ ਦੇ ਨਾਂ ਅੰਗਰੇਜ਼ੀ ਵਿੱਚ ਨੇ, ਮੈਂ ਨਹੀਂ ਜਾਣ ਸਕਦਾ, ਦੱਸ ਸਕਦਾ। ਉਹ ਕੰਪਨੀਆਂ ਆਣ ਕੇ ਸਾਡੇ ਦੇਸ਼ ਦੇ ਵਿੱਚ ਜਿਹੜੇ ਬਾਹਰਲੇ ਪ੍ਰੋਡਕਟ ਨੇ ਲਿਆਉਣੇ ਲਿਆਉਣੇ ਨੇ, ਜਿਹੜੀਆਂ ਇੱਥੋਂ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਵੀ ਗੁੰਮਰਾਹ ਕਰਕੇ ਉਹਨਾਂ ਤੋਂ ਸਿੱਧੇ ਤੌਰ ਤੇ ਲਿਆ ਕੇ ਮਾਲ ਜਿਹੜੀ ਵੇਚ ਰਹੀਆਂ ਨੇ, ਉਹ ਦੁਕਾਨਾਂ ਦੇ ਉੱਤੇ ਵੱਡਾ ਹਮਲਾ ਹੈ ਸਾਡੇ ਸ਼ਹਿਰ।
ਤੇ ਜਿਹੜੇ ਸਾਡੇ ਦੇਸ਼ ਦੇ ਹਾਕਮ ਹੈਗੇ ਆ, ਇਹਨਾਂ ਦੀ ਬੇਯਕੀਨੀ ਸਾਨੂੰ ਕਿਉਂ ਇਹ ਸਾਬਤ ਹੋ ਰਹੀ ਹੈਗੀ ਆ? ਇਹਨਾਂ ਤੇ ਬੇਭਰੋਸਗੀ ਸਾਨੂੰ ਕਿਉਂ ਵਾਰ-ਵਾਰ ਇਹ ਹੋ ਰਹੀ ਆ ਵੀ ਇਹ ਐਡੇ ਕੋਈ ਉਹ ਗਟਸ ਵਾਲੇ ਲੀਡਰ ਨਹੀਂ ਹੈਗੇਗੇ ਵੀ ਜਿਹੜੇ ਕਹਿ ਦੇਣ ਵੀ ਅਸੀਂ ਆਪਦੇ ਦੇਸ਼ ਦੇ ਲੋਕਾਂ ਦੇ ਹਿੱਤਾਂ ਨੂੰ ਤੁਹਾਡੇ ਕੋਲੇ ਅਸੀਂ ਗਹਿਣੇ ਨਹੀਂ ਰੱਖਾਂਗੇ, ਵੇਚਾਂਗੇ ਨਹੀਂ। ਉਹਦੀ ਸਾਨੂੰ ਥੋੜ੍ਹਾ ਜਿਹਾ ਪਿੱਛੇ ਸਾਨੂੰ ਨਜ਼ਰ ਮਾਰਨੀ ਚਾਹੀਦੀ ਆ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਧਿਆਨ ਦਿਵਾਉਣਾ ਵੀ ਆਪਾਂ ਥੋੜ੍ਹਾ ਜਿਹਾ ਪਿੱਛੇ ਦੇਖੀਏ ਵੀ ਪਿੱਛੇ ਇਹਨਾਂ ਨੇ ਕੀ ਕੀਤਾ ਹੈਗਾ, ਵੀ ਜਿਹਨੂੰ ਹਰੇ ਇਨਕਲਾਬ ਦਾ ਸਾਮਰਾਜ ਪੱਖੀ ਖੇਤੀ ਮਾਡਲ 1960ਵਿਆਂ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਇਹਨਾਂ ਨੇ ਲੈ ਕੇ ਆਂਦਾ ਨਾ, ਉੱਥੋਂ ਗੱਲ ਸਾਨੂੰ ਇਹ ਜਦੋਂ ਅਸੀਂ ਸਮਝਾਂਗੇ ਤੇ ਸਾਨੂੰ ਹੌਲੀ ਸਹਿਜੇ ਸਹਿਜੇ ਇਹ ਸਮਝ ਆ ਜਾਊਗੀ, ਕਿਉਂਕਿ ਉਦੋਂ ਪਾਣੀ, ਮਿੱਟੀ ਜ਼ਹਿਰੀਲਾ ਹੋ ਚੁੱਕਿਆ ਹੈਗਾ, ਕਿਸਾਨੀ ਕਰਜ਼ੇ ਦਾ ਸ਼ਿਕਾਰ ਹੈਗੀ ਆ, ਕਿਸਾਨੀ ਖੁਦਕੁਸ਼ੀਆਂ ਕਰ ਰਹੀ ਹੈਗੀ ਆ। ਹਰ ਰੋਜ਼ ਸਾਡੇ ਭਾਰਤ ਦੇ ਵਿੱਚ 31 ਕਿਸਾਨ ਖੁਦਕੁਸ਼ੀਆਂ ਕਰ ਜਾਂਦੇ ਆ, ਹਰ 47 ਮਿੰਟਾਂ ਬਾਅਦ ਇੱਕ ਕਿਸਾਨ ਖੁਦਕੁਸ਼ੀ ਕਰ ਜਾਂਦਾ ਹੈਗਾ। ਇਹ ਉਹਨਾਂ ਨੀਤੀਆਂ ਦਾ ਸਿੱਟਾ ਹੈਗਾ ਵੀ ਜਿਹੜੀਆਂ ਉਸ ਸਾਮਰਾਜ ਦੇ ਪ੍ਰਭਾਵ ਥੱਲੇ, ਦਬਾਅ ਥੱਲੇ ਵਿਸ਼ਵ ਵਪਾਰ ਸੰਸਥਾ ਦਾ ਮੈਂਬਰ ਭਾਰਤ 1994 ਦੇ ਵਿੱਚ ਬਣਿਆ ਹੈਗਾ। ਇਹ ਉਸ ਚੀਜ਼ ਦਾ ਸਿੱਟਾ।
ਮੋਦੀ ਟਰੰਪ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਸਾਰੇ ਸਾਥੀਆਂ ਦਾ ਐਸਕੇਐਮ ਵੱਲੋਂ, ਜੋ ਵੀ ਵੀਰ ਇੱਥੇ ਪਹੁੰਚੇ ਨੇ, ਧਰਨੇ 'ਚ ਸ਼ਿਰਕਤ ਕੀਤੀ।